ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਹਲਾਂ ਕਲਾਂ ਪਿੰਡ ਆ ਜੀ, ਆਪਣੇ ਮੋਗੇ ਜ਼ਿਲ੍ਹੇ ਦਾ ਪਿੰਡ ਆ, ਮੋਗੇ ਸ਼ਹਿਰ ਦੇ ਬਿਲਕੁਲ ਨੇੜੇ ਹੀ ਪੈਂਦਾ, ਤੇ ਨਾਲ ਹੈਗਾ ਪਿੰਡ ਲੁਹਾਵਾਂ। ਤੇ ਇਹ ਦੋਨੋਂ ਪਿੰਡਾਂ ਤੋਂ ਕਣਕ ਦੀ ਸੇਵਾ ਵੀਰੇ ਹੁਣੀ ਲੈ ਕੇ ਆਏ ਨੇ। ਪਹਿਲਾਂ ਤਾਂ ਉਹਨਾਂ ਹਰੇਕ ਪਰਿਵਾਰਕ ਮੈਂਬਰ ਦਾ ਧੰਨਵਾਦ ਆ ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ। ਦੇਖੋ, ਕਿਸਾਨ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦਾ, ਕਣਕ ਨੂੰ ਕਿਵੇਂ ਉਹਦੀ ਰਾਖੀ ਕਰਦਾ, ਤੇ ਉਹਦੇ ਵਿੱਚੋਂ ਦਸਵੰਧ ਦਾ ਹਿੱਸਾ ਸਾਡੇ ਦਸ਼ਮੇਸ਼ ਪਿਤਾ ਨੇ ਦੱਸੀ ਹੋਈ ਉਹ ਸੇਵਾ ਵੀ ਗਰੀਬ ਦਾ ਮੂੰਹ ਆ ਜਿਹੜਾ ਉਹ ਗੁਰੂ ਦੀ ਗੋਲਕ ਆ, ਤੇ ਉਹ ਗਰੀਬ ਦੇ ਮੂੰਹ ਤੱਕਰੇ ਵੀਰ ਹੁਣੀ ਉਹ ਕਣਕ ਦਾ ਦਾਣਾ ਪਹੁੰਚਾਉਣ ਆਏ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹਨਾਂ ਦਾ ਦਾਣਾ ਦਾਣਾ ਜਿਹੜਾ ਭੇਜਿਆ ਗਿਆ ਲੇਖੇ ਲੱਗੇ। ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਬੱਚੀਆਂ ਸਾਰੇ ਇਸ ਸੁਪਨਿਆਂ ਦੇ ਘਰ ਵਿੱਚ ਕਰੀਬ 800 ਤੋਂ ਪਲੱਸ ਮੈਂਬਰ ਆ ਅਸੀਂ। ਕਰੀਬ 1100-1200 ਮੈਂਬਰ ਦਾ ਪ੍ਰਸ਼ਾਦਾ ਦੋ ਟਾਈਮ ਤਿਆਰ ਹੁੰਦਾ, ਤੇ ਜਿਹਦੇ ਵਿੱਚ ਆਟਾ ਜਿਹੜਾ ਸਾਡੇ ਲੱਗਦਾ ਉਹ ਇਹਨਾਂ ਵੀਰਾਂ ਵੱਲੋਂ ਭੇਜੀਆਂ ਗਈਆਂ ਸੇਵਾਵਾਂ ਕਣਕ ਦੇ ਰੂਪ 'ਚ ਆ ਜਿਹੜੀਆਂ ਉਹਦੇ ਰਾਹੀਂ ਵਰਤਦਾ। ਤੇ ਗੁਰੂ ਕਿਰਪਾ ਕਰਨ, ਸਾਡੇ ਪਰਿਵਾਰਕ ਮੈਂਬਰਾਂ ਦੀਆਂ ਅਸੀਸਾਂ ਇਹਨਾਂ ਨੂੰ ਲੱਗਣ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡੇ ਸਾਰੇ ਨਗਰ, ਦੋਨਾਂ ਪਿੰਡਾਂ ਦਾ ਹੀ ਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਇੱਕ ਹੋਰ ਸਾਡੀ ਸਾਂਝ ਹੈ ਇਸ ਪਿੰਡ ਨਾਲ, ਪਰਿਵਾਰ ਨਾਲ ਸਾਡੀ। ਜਗਦੀਪ ਭੈਣ ਆ ਸਾਡੇ ਪਰਿਵਾਰ ਦੇ ਵਿੱਚ, ਮਾਲੇ ਪਿੰਡ ਤੋਂ ਭੈਣ ਨੂੰ ਲੈ ਕੇ ਆਏ ਸੀ ਅਸੀਂ। ਤੇ ਉਸ ਪਿੰਡ ਦੇ ਇਹ ਵੀਰ ਇੱਕ ਇਸ ਗੱਲ ਦਾ ਵੀ ਆਪਣਾ ਫਰਜ਼ ਨਿਭਾਉਂਦੇ ਨੇ ਵੀ ਚਲੋ ਸਾਡੇ ਪਿੰਡ ਦੀ ਧੀ ਇੱਥੇ ਰਹਿੰਦੀ ਆ, ਵੀ ਅਸੀਂ ਆਪਣਾ ਨਗਰ ਵੱਲੋਂ ਫਰਜ਼ ਨਿਭਾ ਕੇ ਜਾਈਏ। ਤੇ ਜਗਦੀਪ ਭੈਣ ਦੇ ਚੱਲਦਿਆਂ ਵੀ ਇਹ ਵੀਰ ਹੁਣੀ ਸਾਡੇ ਨਾਲ ਜੁੜੇ ਨੇ। ਬਹੁਤ ਬਹੁਤ ਧੰਨਵਾਦ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।